ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਜ਼ਿਲ੍ਹੇ ਦੇ ਅਧੀਨ ਆਉਂਦੇ ਹਲਕਾ ਭੋਆ ਦੇ ਪਿੰਡ ਗਤੋਰਾ ਤੋਂ ਆ ਰਹੀ ਹੈ, ਜਿੱਥੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੀ ਅਧਿਆਪਿਕਾ ਰੇਨੂ ਸ਼ਰਮਾ ਦੇ ਉੱਪਰ ਅੱਜ ਇੱਕ ਵਿਅਕਤੀ ਵੱਲੋਂ ਪੈਟਰੋਲ ਦੀ ਬੋਤਲ ਦੇ ਨਾਲ ਸਕੂਲ ਅੰਦਰ ਦਾਖਲ ਹੋ ਕੇ ਹਮਲਾ ਕਰ ਦਿੱਤਾ ਗਿਆ। ਇੱਥੇ ਹੀ ਬਸ ਨਹੀਂ, ਉਕਤ ਵਿਅਕਤੀ ਵੱਲੋਂ ਇਸ ਮਹਿਲਾ ਅਧਿਆਪਕ ਦੇ ਨਾਲ ਮਾਰ ਕੁਟਾਈ ਵੀ ਕੀਤੀ ਗਈ। ਸਕੂਲ ਦੇ ਅੰਦਰ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਕਿ ਬੱਚੇ ਡਰ ਕੇ ਇੱਧਰ ਉੱਧਰ ਭੱਜਣਾ ਸ਼ੁਰੂ ਹੋ ਗਏ। ਗੱਲਬਾਤ ਦੌਰਾਨ ਪੀੜਿਤ ਅਧਿਆਪਿਕਾ ਰੇਨੂ ਸ਼ਰਮਾ ਨੇ ਦੱਸਿਆ ਕਿ ਇਹ ਉਸ ਦਾ ਪਤੀ ਹੈ ਔਰ ਉਸ ਦੇ ਨਾਲ ਪਿਛਲੇ 4-5 ਸਾਲ ਤੋਂ ਅਦਾਲਤ ਵਿੱਚ ਕੇਸ ਵੀ ਚੱਲ ਰਿਹਾ ਹੈ। ਉਕਤ ਮਹਿਲਾ ਅਧਿਆਪਕ ਵੱਲੋਂ ਸੁਜਾਨਪੁਰ ਪੁਲਿਸ ਸਟੇਸ਼ਨ ਦੇ ਅੰਦਰ ਅੱਜ ਦੀ ਇਸ ਕਾਰਵਾਈ ਨੂੰ ਲੈ ਕੇ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ। ਇਸ ਸਬੰਧ ਵਿੱਚ ਜਦੋਂ ਥਾਣਾ ਸੁਜਾਨਪੁਰ ਦੇ ਐਸਐਚਓ ਨਵਦੀਪ ਸ਼ਰਮਾ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਪੀੜਿਤ ਮਹਿਲਾ ਅਧਿਆਪਕ ਨੂੰ ਮੈਡੀਕਲ ਕਰਾਉਣ ਲਈ ਸਰਕਾਰੀ ਹਸਪਤਾਲ ਭੇਜ ਦਿੱਤਾ ਗਿਆ ਹੈ। ਰਿਪੋਰਟ ਆਉਣ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਅੱਜ ਦੀ ਖਾਸ ਰਿਪੋਰਟ।
ਮੇਰਾ ਨਾਮ ਹੈ ਰੇਨੂ ਸ਼ਰਮਾ। ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੋਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ 10 ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਆ, ਜਿਨ੍ਹਾਂ ਨਾਲ ਮੇਰਾ ਡਿਸਪਿਊਟ 4-5 ਸਾਲ ਤੋਂ ਚੱਲਦਾ ਪਿਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ, ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ, ਪਿੱਛੇ ਹੋ, ਕੀ ਕਰਦੇ ਪਏ ਹੋ? ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ। ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ। ਤੇ ਫਿਰ ਥੋੜੀ ਦੇਰ 'ਚ ਜੀ ਆਪਣੀ ਪੁਲਿਸ ਵੀ ਆ ਗਈ। ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮਤਲਬ ਮੈਨੂੰ ਪੂਰਾ ਇਨਸਾਫ ਮਿਲੇਗਾ।
ਮੇਰਾ ਨਾਮ ਦੀਕਸ਼ਾ ਠਾਕੁਰ ਔਰ ਮੈਂ ਸਰਪੰਚ ਗਤੋਰਾ।
ਮੈਡਮ, ਕੀ ਗੱਲਬਾਤ ਹੋਈ ਹੈ ਜੀ ਅੱਜ?
ਗੱਲਬਾਤ ਵੀ ਬੱਚਿਆਂ ਤੋਂ ਪਤਾ ਲੱਗਾ ਸਾਨੂੰ ਸਕੂਲ ਦੇ ਵੀ ਅੱਜ ਉੱਥੇ ਰੇਨੂ ਬਾਲਾ ਮੈਡਮ ਹੈ ਸਾਡੀ, ਤੇ ਉੱਥੇ ਵੀ ਉਹਦੇ ਪੈਟਰੋਲ ਸੁੱਟਿਆ ਗਿਆ, ਉਹਦੇ ਹਸਬੈਂਡ ਨੇ ਸੁੱਟਿਆ ਹੈ।
ਤੇ ਕਿਹੜੇ ਕਾਰਨਾਂ ਤੋਂ ਇਹ ਸਾਰਾ ਘਟਨਾ ਹੋਈ ਹੈ?
ਇਹਨਾਂ ਦੀ ਆਪਸੀ ਦੋਨਾਂ ਦੀ ਗੱਲਬਾਤ ਹੈ, ਜਿਸ ਕਾਰਨ ਸਾਨੂੰ ਵੀ ਨਹੀਂ ਪਤਾ ਲੱਗਾ ਅਜੇ ਤੱਕ ਵੀ ਇੱਥੇ ਕੀ ਗੱਲ ਹੈ ਇਹਦੀ। ਜਾਂ ਡਾਈਵੋਰਸ ਚੱਲਦਾ ਪਿਆ ਇਹਦਾ, ਕੇਸ ਲੱਗਿਆ ਹੋਇਆ ਇਹਦਾ। ਪਰ ਹੁਣ ਪਤਾ ਨਹੀਂ ਇਹਦੀ ਗੱਲ ਕੀ ਹੈ। ਹੁਣ ਬੱਚਿਆਂ ਤੋਂ ਪਤਾ ਲੱਗਾ ਵੀ ਇਹਨਾਂ ਨੇ ਪੈਟਰੋਲ ਸੁੱਟਿਆ ਹੈ ਤੇ ਜਿਸਲੇ ਅਸੀਂ ਗਏ ਆ, ਉਸ ਵੇਲੇ ਚਲੇ ਚੁੱਕੇ ਆ ਸਾਰੇ।
ਤੇ ਕੋਈ ਮਾਰ ਕੁਟਾਈ ਕਰਨ ਦਾ ਵੀ ਮਾਮਲਾ?
ਹਾਂ, ਮਾਰ ਦਾ ਵੀ ਹੈ, ਮਾਰ ਕੁਟਾਈ ਹੁੰਦੀ ਹੈ।
ਮਾਰ ਕੁਟਾਈ ਵੀ?
ਹਾਂਜੀ।
ਤੇ ਅੱਜ ਜਦੋਂ ਤੇਲ ਸੁੱਟਿਆ ਤੇ ਉੱਥੇ ਮੁੜ ਕੇ ਫਿਰ ਪੁਲਿਸ ਆਈ ਸੀ?
ਹਾਂ, ਪੁਲਿਸ ਆਈ ਹੈ। ਜਿਸਲੇ ਅਸੀਂ ਗਏ, ਪੁਲਿਸ ਚਲੇ ਗਈ ਦੀ ਸੀ, ਪਰ ਉਹ ਕੁੜੀ ਵੀ ਲੈ ਗਏ ਸਿਵਲ ਹਸਪੀਟਲ ਤੇ ਬਣੀ ਲੋਧੀ ਦੇ ਸਰਪੰਚ, ਉਹਦੀ ਫੈਮਿਲੀ ਵਗੈਰਾ ਸਾਰੀ ਉੱਥੇ ਆਈ ਹੋਈ ਸੀ।
ਇਸ ਘਟਨਾ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਵੇਂ ਦੀ ਇਹ ਘਟਨਾ ਅੱਜ ਹੋਈ ਹੈ, ਕਿਉਂਕਿ ਬੱਚੇ ਛੋਟੇ ਛੋਟੇ ਉੱਥੇ ਬੱਚੇ ਪੜ੍ਹਦੇ ਆ।
ਹਾਂਜੀ, ਹਾਂਜੀ।
ਇੱਕ ਸਰਕਾਰੀ ਅਦਾਰੇ ਦੇ ਅੰਦਰ ਇਹੋ ਜਿਹੀ ਘਟਨਾ ਹੋਣੀ।
ਹਾਂ, ਵੀ ਗਲਤ ਹੈ, ਬਹੁਤ ਗਲਤ ਕੀਤਾ ਇਹਨੇ। ਬੱਚਿਆਂ ਤੇ ਪੈ ਜਾਂਦਾ ਜਾਂ ਕਿਸੇ ਹੋਰ ਤੇ ਪੈ ਜਾਂਦਾ, ਵੀ ਸਾਰਾ ਕੰਮ ਇਹਦਾ ਗਲਤੀ ਕੀਤਾ, ਸਹੀ ਥੋੜੀ ਹੈ। ਤੇ ਬਸ ਹੁਣ ਤੁਸੀਂ
ਮੇਰਾ ਨਾਂ ਰਜਿੰਦਰ ਸਿੰਘ, ਸਰਪੰਚ ਬਣੀ ਲੋਧੀ। ਮੈਨੂੰ ਸਕੂਲ ਗਤੋਰੇ ਤੋਂ ਰੇਨੂ ਮੈਡਮ ਦਾ ਫੋਨ ਆਇਆ। ਮੈਂ ਕਿਸੇ ਕੰਮ 'ਚ ਬੈਠਾ ਸੀ। ਉਹ ਰੋਂਦੀ ਪਈ ਸੀ ਤੇ ਉਹ ਕਹਿੰਦੀ, "ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ।" ਉਹ ਉਸ ਦੌਰਾਨ 10 ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਵੀ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਤੇਲ ਸੁੱਟ ਕੇ ਮਾਰਤਾ। ਮੈਂ ਉਸ ਚੁੱਕ ਕੇ ਟੈਲੀਫੋਨ ਐਸਐਚਓ ਸੁਜਾਨਪੁਰ ਨੂੰ ਕੀਤਾ। ਐਸਐਚਓ ਨੇ 112 ਨੰਬਰ ਤੇ ਕੰਪਲੇਂਟ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਹੈ। ਉਸ ਦੌਰਾਨ ਰੇਨੂ ਮੈਡਮ ਜਿਹੜੀ ਲੱਗੀ ਦੀ ਗਤੋਰੇ ਟੀਚਰ, ਉਹਦਾ ਬ੍ਰਦਰ, ਉਹਦਾ ਬੇਟਾ, ਉਹਦਾ ਮਾਸੀ, ਇਹ ਚਾਰੇ ਪੰਜੇ ਸਾਡੇ ਗੱਡੀ, ਸਾਰੇ ਗੱਡੀ 'ਚ ਬਹਿ ਕੇ ਤੇ ਉੱਥੇ ਸਕੂਲ 'ਚ ਪਹੁੰਚ ਗਏ। ਜਦੋਂ ਅਸੀਂ ਸਕੂਲ 'ਚ ਪਹੁੰਚੇ ਹਾਂ, ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ, ਜਿਹੜੀ ਖਾਣਾ ਬਣਾਉਣ ਵਾਲੀ, ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ। ਕੁੜੀ ਦੇ ਕਾਫੀ ਸੱਟਾਂ ਲੱਗੀਆਂ, ਸਿਰ 'ਚ ਸੱਟ ਲੱਗੀ ਦੀ ਹੈ, ਬਾਂਹ 'ਚ ਸੱਟ ਲੱਗੀ ਦੀ ਹੈ। ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਪਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਦੀ, ਪੁਲਿਸ ਮੌਕੇ ਨੂੰ ਉੱਥੇ ਲੈਟਰ ਵੀ ਬਰਾਮਦ ਕੀਤਾ, ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ। ਸਕੂਲ ਦੇ ਵਿੱਚ ਡਸਟਬਿਨ ਖਿਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈ ਦੀਆਂ, ਸੀਸੀਟੀਵੀ ਕੈਮਰਾ, ਉਹਦੇ ਨਾਲ ਵੀ ਛੇੜਖਾਨੀ ਕੀਤੀ ਦੀ। ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਬੂਨ ਲਏ ਨੇ 112 ਨੰਬਰ। ਫਿਰ ਉਹਦਾ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਨੇ ਉਹਨੂੰ ਸਿਵਲ ਹਸਪਤਾਲ ਦੇ ਅੰਦਰ। ਸਿਵਲ ਹਸਪਤਾਲ ਉਹ ਐਡਮਿਟ ਹੈ ਜਾਂ ਪਤਾ ਨਹੀਂ ਕੀ ਹਿਸਾਬ ਦਾ, ਅਜੇ ਪਤਾ ਨਹੀਂ ਲੱਗਾ ਮੈਨੂੰ। ਔਰ ਮੈਂ ਡੀਓ ਕੋਲ ਜ਼ਰੂਰ ਗਿਆ। ਸਕੂਲ ਡੀਓ ਇਸ ਵੇਲੇ ਮੀਟਿੰਗ ਲੈਂਦੇ ਸੀ ਹੈੱਡ ਸਾਰਿਆਂ ਦੀ, ਤੇ ਮੈਂ ਡੀਓ ਨੂੰ ਅੱਗੇ ਬੇਨਤੀ ਕੀਤੀ ਹੈ ਵੀ ਜਨਾਬ, ਜਿਹੜੇ ਜਿਹੜੇ ਸਕੂਲ ਟੀਚਰ ਇਕੱਲੇ ਨੇ, ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ। 14 ਸਕੂਲ ਦੇ ਹੈੱਡ ਜਿਹੜਾ ਬਣੀ ਲੋਧੀ ਸਕੂਲ ਹੈ, ਉੱਥੇ ਵੀ ਇੱਕ ਡਿਸਪਿਊਟ ਜਿਹਾ ਪੈਦਾ, ਉੱਥੇ ਇੱਕ ਲੇਡੀ ਜਿਹੜੀ ਸੀ, ਉਹਦੀ ਡਿਊਟੀ ਲਾਈ ਸੀ ਡੀਓ ਨੇ ਵੀ ਇੱਥੇ ਚੱਲ ਜਾਓ, ਜਿੱਥੇ ਇਕੱਲੀ ਲੇਡੀ ਹੈ ਉੱਥੇ ਚੱਲ ਜਾਓ ਕੰਮ ਕਰਨ। ਬਟ ਉਹ ਲੇਡੀ ਨੂੰ ਉੱਥੇ ਆਉਣ ਦੀ ਬਜਾਏ ਉਹਨੇ ਵੀ ਆਪਣਾ ਪੋਲੀਟੀਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀਡੀਓ ਜਾਈਏ ਸਕੂਲ ਦੇ ਵਿੱਚ ਆਇਆ, ਉਹਨੇ ਉਹਦੀ ਸਾਰੇ ਟੀਚਰਾਂ ਦੀ ਬੈਠ ਕੇ ਤਾਂ ਜਿਹੜੀ ਵੀ ਗੱਲਬਾਤ ਸੀਗੀ ਸੁਣੀ ਹੈ, ਤਾਂ ਉਹਨਾਂ ਨੇ ਉਹਦੀ ਜਿਹੜੀ ਇੱਥੇ ਡਿਊਟੀ ਲਾਈ ਸੀ ਉਹਦੀ ਕੈਂਸਲ ਕਰਤੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ, ਤੇ ਬੱਚਿਆਂ ਦਾ ਕੀ ਬਣੇਗਾ? ਇਹ ਰੇਨੂ ਮੈਡਮ ਤੇ ਤੇਲ ਸੁੱਟਿਆ ਹੈ, ਕਿਸੇ ਬੱਚੇ ਤੇ ਤੇਲ ਪੈ ਜਾਂਦਾ, ਕੌਣ ਵਾਰਸ ਸੀਗਾ ਉਹਦਾ?
ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪਿਊਟ ਚੱਲਦਾ ਪਿਆ ਸੀ, ਇਹਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੇਸ ਚੱਲਦਾ ਪਿਆ। ਸੋ ਕੋਰਟ ਦੇ ਅੰਦਰ ਵੀ ਕੁੜੀ ਬੜੀ ਬਹਾਰ ਲਾ ਚੁੱਕੀ ਆ। 7-8 ਦਿਨ ਪਹਿਲਾਂ ਵੀ ਇਹਨੇ ਜਾ ਕੇ ਤੇ ਬਣੀ ਲੋਧੀ ਪ੍ਰਾਇਮਰੀ ਸਕੂਲ ਦੇ ਲਾਗੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿੱਖੀ ਤੋਂ ਥੱਲੇ ਸੁੱਟਿਆ, ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ।
ਇਹ ਜੇ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਕਈ
ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਉਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ 75 ਜਾਂ 80 ਤੋਂ ਬੱਚੇ ਵੱਧ ਨੇ, ਉੱਥੇ ਇੱਕ ਚੌਕੀਦਾਰ ਦਿੱਤਾ ਜਾਏਗਾ ਪਰਮਾਨੈਂਟ। ਪਰ ਜਿੱਥੇ ਘੱਟ ਸਟਰੈਂਥ ਹੈ, ਉੱਥੇ ਇਸ ਕਰਕੇ ਜਿਹੜਾ ਆ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ। ਪਰ ਸਰਕਾਰ ਦੀ ਤਰਫੋਂ ਜਿਹੜੇ ਜਿਹੜੇ ਸਕੂਲਾਂ 'ਚ ਸਿੰਗਲ ਟੀਚਰ ਹੈਗੇ ਨੇ, ਕਈ ਅਜੇ ਕੋਈ ਮਹੀਨਾ 2 ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ, ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ, ਕੱਲ੍ਹ ਡੀਓ ਨੂੰ ਰਾਹੀਂ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ, ਉੱਥੇ ਦੋ ਦੋ ਟੀਚਰ ਜਾਂ ਤਿੰਨ ਤਿੰਨ ਟੀਚਰ ਜਿਹੜੇ ਮੁਹੱਈਆ ਕਰਾਏ ਜਾਣ, ਉਹਦਾ ਪੂਰਾ ਧਿਆਨ ਰੱਖਿਆ ਜਾਏ ਵੀ ਜਿੱਥੇ ਸਿੰਗਲ ਟੀਚਰ ਨਾ ਉੱਥੇ ਡਬਲ ਕੀਤੇ ਜਾਣ।
ਠੀਕ।
ਸੀਗਾ ਸਕੂਲ ਵਾਲਾ?
ਸਕੂਲ ਸਾਨੂੰ ਕੱਲ੍ਹ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੌਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ੍ਹ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਵੇਗੀ। ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ, ਉਹਨੂੰ ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।